ਤੇ ਇੱਕ ਗੱਲ ਦੀ ਤਾਂ ਇਹਨਾਂ ਲੋਕਾਂ ਨੂੰ ਸ਼ਾਬਾਸ਼ ਦੇਣੀ ਬਣਦੀ ਹੈ ਕਿ ਯਾਰ ਇਹ ਆਈਡੀਏ, ਇਹ ਸਕੀਮਾਂ ਲੋਕ ਕਿੱਥੋਂ ਲਾ ਲੈਂਦੇ ਆ ਕਿ ਯਾਰ ਅਸੀਂ ਇਦਾਂ ਦੀ ਸਕੀਮ ਲਾਉਂਦੇ ਆ, ਲੋਕਾਂ ਦੇ ਨਾਲ ਇਦਾਂ ਦਾ ਫਰਾਡ ਕਰਦੇ ਆ ਤੇ ਯਾਰ ਕਿਸੇ ਨੂੰ ਪਤਾ ਨਹੀਂ ਚੱਲੂਗਾ। ਜੀ ਹਾਂ, ਇੱਕ ਆਹ ਖਬਰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਔਰ ਹੱਸੋਗੇ ਵੀ ਵੀ ਯਾਰ ਤੂੰ ਕਿਹੜੇ ਕੰਮਾਂ ਦੇ ਵਿੱਚ ਪਿਆ। ਆਹ ਦੇਖੋ, ਚੰਗਾ ਭਲਾ ਮੁੰਡਾ ਜਿਹੜਾ ਆ ਉਹ ਪਹਿਲੀ ਗੱਲ ਤਾਂ ਤਿੰਨ ਪੀਸ ਕੋਟ ਪੈਂਟ ਪਾ ਕੇ, ਤਿੰਨ ਪੀਸ ਕੋਟ ਪੈਂਟ ਪਾਇਆ ਹੋਇਆ ਔਰ ਪਿੰਡ ਦੇ ਵਿੱਚ ਚਲਾ ਗਿਆ ਤੇ ਜਿੱਥੇ ਘਰਾਂ ਦੇ ਵਿੱਚ ਜਾ ਕੇ ਲੋਕਾਂ ਦੇ ਬਿਜਲੀ ਦਾ ਲੋਡ ਚੈੱਕ ਕਰ ਰਿਹਾ ਕਿ ਤੁਹਾਡੀ ਲੋਡ ਕਿੰਨਾ ਹੈ, ਮੈਨੂੰ ਦਿਖਾਓ, ਔਰ ਜਿਹਦਾ ਕੋਈ ਥੋੜਾ ਜਿਹਾ ਵੱਧ ਘੱਟ ਹੁੰਦਾ ਹੈ ਤੇ ਉਸੇ ਘਰੋਂ ਪੈਸੇ ਮੰਗਣ ਲੱਗ ਪੈਂਦਾ। ਹਾਲਾਂਕਿ ਇਹਦਾ ਖੁਲਾਸਾ ਉਦੋਂ ਹੁੰਦਾ ਹੈ ਜਦੋਂ ਕਿ ਪਿੰਡ ਵਾਲਿਆਂ ਨੇ ਘੇਰਾ ਪਾ ਲਿਆ ਔਰ ਪੁੱਛਿਆ ਕਿ ਭਾਈ ਹਾਂ ਦੱਸ ਕਿਹੜੇ ਬਿਜਲੀ ਬੋਰਡ ਤੋਂ ਆਇਆ, ਨਾਂ ਕੀ ਹੈ, ਕਾਰਡ ਕਿੱਥੇ ਹੈ। ਤਾਂ ਫਿਰ ਪਿੰਡ ਵਾਲਿਆਂ ਨੇ ਇਹਦਾ ਪਤਾ ਕਰਨ ਲਈ ਸਿੱਧਾ ਬਿਜਲੀ ਬੋਰਡ ਦੇ ਵਿੱਚ ਫੋਨ ਲਾ ਲਿਆ। ਤਾਂ ਬਿਜਲੀ ਬੋਰਡ ਵਾਲਿਆਂ ਦਾ ਕਹਿਣਾ ਕਿ ਸਾਡੇ ਤਾਂ ਇਹ ਕੋਈ ਮੁਲਾਜ਼ਮ ਹੀ ਨਹੀਂ ਹੈਗਾ, ਨਾਲੇ ਅਸੀਂ ਭੇਜਿਆ ਹੀ ਨਹੀਂ। ਉਤੋਂ ਇਹ ਗਲਤੀ ਕਰ ਬੈਠਾ ਹੈ ਕਿ ਇਹ ਪਤੰਦਰ ਜਿਹੜਾ ਆ ਉਹ ਐਤਵਾਰ ਵਾਲੇ ਦਿਨ ਲੋਕਾਂ ਦੇ ਘਰੇ ਚਲੇ ਗਿਆ ਲੋਡ ਚੈੱਕ ਕਰਨ ਵਾਸਤੇ ਬਿਜਲੀ ਦਾ। ਔਰ ਫਿਰ ਜਦੋਂ ਲੋਕਾਂ ਨੂੰ ਸ਼ੱਕ ਪਿਆ ਕਿ ਭਾਈ ਇੱਕ ਤਾਂ ਇਹਨੇ ਤਿੰਨ ਪੀਸ ਕੋਟ ਪੈਂਟ ਪਾਇਆ ਔਰ ਉਤੋਂ ਇਹ ਐਤਵਾਰ ਵਾਲੇ ਦਿਨ ਲੋਕਾਂ ਦੇ ਘਰੇ ਲੋਡ ਚੈੱਕ ਕਰ ਰਿਹਾ, ਤਾਂ ਫਿਰ ਉਸ ਤੋਂ ਬਾਅਦ ਜਦੋਂ ਲੋਕਾਂ ਨੇ ਬਿਜਲੀ ਬੋਰਡ ਦੇ ਵਿੱਚ ਸਿੱਧਾ ਫੋਨ ਲਾ ਲਿਆ ਤਾਂ ਬਿਜਲੀ ਬੋਰਡ ਵਾਲੇ ਖੁਦ ਹੈਰਾਨ ਰਹਿ ਗਏ ਕਿ ਸਾਡਾ ਤਾਂ ਕੋਈ ਮੁਲਾਜ਼ਮ ਹੀ ਨਹੀਂ ਹੈ, ਅਸੀਂ ਕੋਈ ਭੇਜਿਆ ਹੀ ਨਹੀਂ ਲੋਡ ਚੈੱਕ ਕਰਨ ਵਾਸਤੇ। ਤੇ ਫਿਰ ਜੋ ਪਿੰਡ ਵਾਲਿਆਂ ਨੇ ਕੀਤਾ ਉਹ ਆ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਬਹੁਤ ਸਾਰੇ ਲੋਕ ਅੱਜ ਕੱਲ੍ਹ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਇੱਦਾਂ ਹੀ ਲੋਕ ਪਿੰਡਾਂ 'ਚ ਆਉਂਦੇ ਨੇ, ਘਰਾਂ 'ਚ ਆਉਂਦੇ ਨੇ, ਦਰਵਾਜ਼ਾ ਖੜਾ ਕੇ ਤੁਹਾਡੇ ਕੋਲੋਂ ਕਦੀ ਕੁਝ ਪੁੱਛਣਗੇ, ਕਦੀ ਕੁਝ ਪੁੱਛਣਗੇ, ਤੁਹਾਡੇ ਨਾਲ ਕੋਈ ਵੱਡੀ ਠੱਗੀ ਕਰ ਜਾਂਦਾ ਹੈ। ਤਾਂ ਇਹ ਇੱਕ ਵੀਡੀਓ ਅਵੇਅਰ ਕਰਨ ਦੇ ਵਾਸਤੇ ਵੀ ਹੈ, ਸੋ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਲੋਕ ਇਦਾਂ ਦੇ ਝਾਂਸੇ 'ਚ ਨਾ ਫਸ ਸਕਣ। ਤੇ ਇੱਕ ਵਾਰੀ ਆਹ ਵੀਡੀਓ ਜ਼ਰੂਰ ਦੇਖਿਓ।
ਅਸ ਮੰਨ ਕੇ ਚੱਲੋ ਜੀ, ਕਿਹੜਾ ਮੰਨ ਕੇ ਲੋਡ ਨਹੀਂ ਗਾ ਜੀ, ਜਿਹੜਾ ਮਾਫੀ ਵਾਲਾ ਉਹ ਚੈੱਕ ਕਰਦੇ ਆ ਜੀ।
ਦਫ਼ਤਰ ਕਿਹੜੇ ਡਿਪਾਰਟਮੈਂਟ, ਕਿਹੜੇ ਅਰਬਨ ਚੋਂ ਕਿ ਸਿਟੀ ਚੋਂ?
ਸਿਟੀ ਚੋਂ ਜੀ।
ਸਿਟੀ ਦਾ ਚੱਲਦਾ ਹੀ ਨਹੀਂ, ਸਿਟੀ ਦਾ ਖਾਤੇ ਹੀ ਹੈ ਨਹੀਂ ਕਿਤੇ।
ਕਰਵਾ ਦੇਣਾ ਜੀ, ਹੁਣੇ ਗੱਲ ਕਰਵਾ।
ਕਰਵਾ
ਠੀਕ ਹੈ।
ਤੇ ਨਿਰਮਲ ਤੂੰ ਕਿੱਥੇ ਆ? ਆ ਕਰੀ ਗੱਲ ਨਿਰਮਲ।
ਹਾਂਜੀ ਸਰ।
ਕੀ ਹਾਲ ਹੈ?
ਵਧੀਆ ਸਰ, ਤੁਸੀਂ ਦੱਸੋ?
ਹੋਰ ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ।
ਕੀ ਕਰ ਰਹੇ ਜੀ?
ਬਿੱਲ ਚੈੱਕ ਕਰਦੇ ਆ ਜੀ, ਲੋਡ।
ਕੀ ਨਾਮ ਤੇਰਾ?
ਮੇਰਾ ਨਾਮ ਬਲਕਰਨ ਜੀ।
ਕਿਹੜਾ ਕਿਹੜੇ ਡਿਪਾਰਟਮੈਂਟ ਕੀ ਹੈ?
ਘਰੇ ਹੀ ਬੈਠਾ
ਉਹ
ਉਹ ਭਰਾਵਾ, ਮੈਂ ਗਈ ਗੱਲ ਕਰੀ।
ਹੋਇਆ ਯਾਰ, ਫਿਰ ਕੀ ਆ, ਕੀ ਹੋ ਗਿਆ? ਜੀ ਨਾਲ ਗੱਲ ਕਰ ਲੈ, ਫਿਰ ਕਿਹੜੀ ਗੱਲ ਕਾਲਾ ਕਰਦਾ, ਕਾਲਾ ਕੋ ਪੈਂਦਾ, ਕਾਲਾ ਕੋ ਪੈਂਦਾ ਤੂੰ ਹੈ?
ਕਰਾ ਦੋ ਜੀ।
ਉਹ ਮੈਨੂੰ ਸਾਡੇ ਜੋ ਕੰਧੋ ਕੇ ਮਾਰਦਾ ਆ ਤੇਰੀ ਆ ਮੀਟਰ ਕੀ ਤੇਰਾ ਆਪਣਾ ਦਿੱਤੇ ਲੈ।
ਪੇਜ ਪਾੜਤਾ ਹੀ ਪਿੱਛੇ ਦੇ ਬੰਦੇ ਆ।
ਨਹੀਂ ਪਾੜਿਆ। ਇਹਨਾਂ ਚ ਦਿੱਤੇ ਨਹੀਂ ਸੀ ਘਰ।
ਤਾਂ ਹੀ ਉਹਦੇ ਵਿਚਾਲੇ
ਆ ਸਾਡਾ ਵੀ ਲਿਖਿਆ ਤੇ ਦੋਸਤੋ।
ਗੱਲ ਜੀ, ਆਹ ਸਾਡੇ ਪਿੰਡ ਬਾਦੀਆਂ ਦੇ ਵਿੱਚ ਆਹ ਮੀਟਰ ਚੈੱਕ ਕਰਨ ਆਇਆ ਜੀ, ਤਾਂ ਆਹ ਵੇਖੋ ਪੈਸੇ ਫੜੇ ਗਏ ਸਾਰੇ ਚੋਰੀ ਦੇ ਤੇ ਦੋ ਨੰਬਰ ਦਾ ਕੰਮ ਹੈ ਜੀ। ਪਹਿਲਾਂ ਤਾਂ ਮੰਨਦਾ ਨਹੀਂ ਸੀ, ਵੀਰ ਮੰਨ ਗਿਆ। ਕਿਹੜਾ ਪਿੰਡ ਆ ਵੀਰ ਤੇਰਾ?
ਮੇਰਾ ਜੋਗੇ ਹੈ।
ਜੋਗੇ ਕਿੱਥੇ?
ਜੋਗੇ ਹੈ।
ਚੁੱਗੇ ਚੁੱਗੇ ਕਲਾਂ।
ਚੁੱਗੇ ਕਲਾਂ।
ਚੁੱਗੇ ਕਲਾਂ।
ਚੁੱਗੇ ਕਲਾਂ ਦਾ ਦਾਦਾ ਜੀ ਤੇ ਮੰਨ ਗਿਆ ਜੀ। ਆਹ ਇੱਕ ਪੇਜ ਦੇ ਵਿੱਚ ਨਾਂ ਲਿਖੇ ਕਿਹੜੇ ਕਿਹੜੇ ਘਰਾਂ ਤੋਂ ਪੈਸੇ ਲੈ ਕੇ ਗਏ ਤੇ ਆਹ ਮਾਫੀ ਮੰਗਦਾ ਪਿਆ ਜੀ।
ਨਹੀਂ ਆਉਂਦਾ ਜੀ ਅੰਕਲ ਜੀ। ਸੌਰੀ ਜਾੜੀ।
ਇੱਕ ਮਿੰਟ ਖਲੋ ਜਾ, ਚੱਲ।
ਖਲੋ ਤੇ ਜਾ।
ਕੁਛ ਨਹੀਂ।
ਭੱਜੇ ਹੀ ਜਾਣਾ।
ਕੁਛ ਨਹੀਂ ਆਉਂਦਾ।
ਕੁਛ ਨਹੀਂ ਕਹਿੰਦੇ।
ਆਂਦੇ ਤੈਨੂੰ ਦਾ ਉਹਦਾ ਕੋਈ ਕਹਿ ਦੇਣੀ ਤੈਨੂੰ।
ਤੈਨੂੰ ਕੁਛ ਨਹੀਂ ਤੈਨੂੰ ਇਹ ਕੁਛ ਕਹਿੰਦੇ ਆ? ਬਸ ਤੂੰ ਖੜ ਜਾ ਬਸ, ਤੈਨੂੰ ਬਸ।
ਹੱਕ ਨਹੀਂ ਕਰਨਾ ਜੀ।
ਜੇ ਕਹਿਣਾ ਹੁੰਦਾ ਤਾਂ ਤੈਨੂੰ ਉੱਥੇ ਹੀ ਕਹਿੰਦੇ ਜਦੋਂ ਤੂੰ ਭੱਜਣ ਲੱਗਿਆ।
ਆਵੇ ਆ ਗਿਆ, ਆਵੇ ਆ ਗਿਆ ਮੈਂਬਰ ਆ ਗਿਆ। ਅੰਕਲ ਆਵੇ ਉਹਨਾਂ ਦੇ ਸਾਰੇ ਆਧਾਰ ਕਾਰਡ ਆ ਗਏ, ਸੰਤ ਕੇ ਹੋ ਗਏ।
ਦੇ ਤੇ ਹੀ ਅਸੀਂ ਸਾਰਾ ਕੁਝ।
ਉਹਨੇ ਪੈਸੇ ਤੇ ਦੇਤੇ ਪਰ ਤੇਰੇ ਵੱਲ ਵੇਖ ਕੇ ਹੋਰ ਕੱਲ ਨੂੰ ਜੇ ਅੱਜ ਨਾ ਕਰਦੇ, ਤੇਰੇ ਵੱਲ ਵੇਖ ਕੇ ਹੋਰ ਬਣਾਣੀ।
ਪੈਸੇ ਤੇ ਮੰਨ ਗਏ ਆ।
ਕੀ ਹੋ ਗਿਆ?
ਆ ਸਾਰੇ ਦੇ
ਜਾਲੀ ਬੰਦਾ ਤੇ
ਜਰਨੈਲ ਇਹ ਉਹ ਸਾਬਾ ਮੈਨੂੰ ਲੱਗਦਾ ਨਾ।
ਠੱਗੀ ਮਾਰਦਾ ਫਿਰਦਾ ਬਸ। ਨਾ ਵੜ।
ਸਾਬਾ ਹੀ ਹੈ, ਸਾਬਾ ਨਹੀਂ, ਇਹ ਹੋਰ ਆ ਕਿਤੋਂ ਦਾ।
ਮਾਫੀ ਮੰਗਣ ਡਿਆ।
ਇਹ ਕੋਟ ਭਾਈ ਕਿਤੇ ਪਿੰਡ 'ਚ ਜਾ ਕੇ ਆਇਆ ਉੱਥੋਂ।
ਜਿੱਧਰ ਜਾ ਕੇ ਉਹ
ਹਾਂ, ਸਾਰੇ ਕਿਤੇ ਸਾਰੇ ਕਿਤੇ ਕਰ ਆਇਆ।
ਜਿੱਧਰ ਮਾਰ ਆਇਆ ਠੱਗੀ ਮਾਰ ਆਇਆ।
ਆਹ ਕੋਟ ਭਾਈ ਦੇ ਆ ਬੰਦਾ ਕੋਟ ਭਾਈ ਦਾ।
ਆਹ ਵੇ ਫੋਟੋਆਂ ਵੀ ਨਾਲ ਉਹਨਾਂ।
ਹਾਂ, ਉਹਨਾਂ ਦਾ ਵੀ ਲੈ ਆਇਆ।
ਹੈਂ?
ਇਹਦਾ ਨੰਬਰ ਨੰਬਰ ਹੈ ਨਹੀਂਗਾ।
ਹੈਲੋ, ਹਾਂ।
ਫੜ ਕੋਲੇ ਬੋਲਦਾ ਨਹੀਂ।
ਬੋਲ ਕੇ ਪਾਉਣੀ।
ਮੈਨੂੰ ਫੋਨ ਕੀਤਾ, ਮੈਂ ਬੰਦਾ ਕਿਵੇਂ ਆ? ਇਹ ਆ ਬਿੱਲ ਮੰਗਦਾ ਤੇ ਲੋਡ ਚੈੱਕ ਕਰਕੇ ਪੈਸੇ ਮੰਗਦਾ।
ਦਿਮਾਗ
ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਨੇ ਮੈਨੂੰ ਫੋਨ ਕੀਤਾ, ਕਹਿੰਦਾ ਸਾਡਾ ਬੰਦਾ ਤਾਂ ਕੋਈ ਹੈਗਾ ਨਹੀਂ ਅੱਜ। ਫੇਰ ਅਸੀਂ ਗਏ ਇਹਦੇ ਕੋਲ।
ਪੈਸੇ ਮੰਗਦੇ ਪ੍ਰਗਟ ਦੀ ਮਾਤਾ ਤੋਂ, ਠੀਕ ਆ। ਉਹਨੇ ਗਾ ਫੋਨ ਲਾਇਆ ਇਹਨੂੰ, ਮੈਂ ਬਾਹਰ ਨਿਕਲਿਆ, ਬਾਹਰ ਦੇ ਗਾਂ ਠੀਕ ਆ, ਤੇ ਬਾਹਰ ਉਹਨੇ ਜਦ ਹੁੰਦਾ ਫੋਨ ਆ ਗਿਆ, ਮੈਂ ਤਾਂ ਹੀ ਮੈਂ ਵੇਂਦਾ ਸੀ ਵੀ ਜਾਂਦਾ ਕੈਨੂੰ।
ਆ ਜਾਣਾ ਬਾਬਾ ਤੂੰ।
ਓਏ ਨਹੀਂ ਅੰਕਲ, ਜਿਨ੍ਹਾਂ ਦੇ ਲਏ ਉਹਨਾਂ ਨੂੰ ਫੋਨ ਕਰਕੇ ਪੈਸੇ ਤੇ ਮੋੜ ਕੇ ਆਪਾਂ ਉਹਨਾਂ ਦੇ।
ਯਾਰ ਜਿਨ੍ਹਾਂ ਦੇ ਇੱਥੇ ਨਾਂ ਲਿਖੇ
ਨਾਂ ਲਿਖੇ।
ਨਾ ਦੱਸੋ ਤੇ ਪੈਸੇ ਉਹਨਾਂ ਨਾਲ ਲੈ ਜਾਓ ਆਪਣੇ ਪਾਸ।
ਆਹੋ, ਨਾਲੇ ਉਹਨਾਂ ਨੂੰ ਪਤਾ ਲੱਗੇ ਲਾ ਕਿੰਨਾ ਕਿੰਨਾ ਤੋਂ ਲਈ।
ਦੱਸੀ।
ਨੰਬਰ ਮੈਂ ਮੋਬਾਈਲ ਨੰਬਰ ਲਿਖਿਆ।
ਨੰਬਰ ਨਹੀਂ ਲਿਖੇ ਜੀ ਇੱਕ ਤਾਂ।
ਕਹਿੰਦੇ ਫੋਟੋਆਂ ਫੋਟੋਆਂ ਹੋਣਗੀਆਂ ਆਧਾਰ ਕਾਰਡ ਦੀਆਂ ਜਾਂ
ਨਹੀਂ ਨਹੀਂ, ਉੱਥੇ ਨੰਬਰ ਲਿਖੇ।
ਉਹ ਲਿਖੇ ਉੱਤੇ ਜਿੰਨੇ ਜਿੰਨੇ।
ਨਹੀਂ।
ਉਹਨੂੰ ਪਿਆ।
ਢਾਈ ਸੌ।
ਪੀਲਾ ਪਾਣੀ।
ਦੋ ਸੌ ਵੀਹ।
ਪਾਣੀ।
ਆ ਗਿਆ।
ਪਾਣੀ ਦਾ ਪੀਲਾ।
ਮੈਂ ਤੇਰੀ ਉਹਦੀ ਇੱਜ਼ਤ ਕਰਨ ਦਿਆਂ, ਤੈਨੂੰ ਦਸ ਵਾਰੀ ਚਾਹ ਪੁੱਛ ਲਈ ਘਰੇ ਆਪਦੇ।
ਆ ਵੇ ਗੁਰਮੀਤ ਕੌਰ ਆਪਣੇ ਪਿੰਡ ਦੀ।
ਲੁੰਡੇ ਮਾਰੀ ਆਪਣੀ ਮਰਜ਼ੀ ਮਾਰੀ।
ਬਾਹਰ ਫੜ ਲਿਆ ਕਿ ਗਾਂਹ ਵਾਸਤੇ ਕਿਤੇ ਤੇਰਾ ਨਿਗਾਹ ਪੈ ਗਿਆ, ਤੂੰ ਸਾਡੇ ਪਿੰਡ 'ਚ ਵੈਸੇ ਵੀ ਵੈਸੇ ਵੀ ਸਾਡੇ ਪਿੰਡ 'ਚ ਨਿਗਾਹ ਪੈ ਗਿਆ ਤੇ ਫੇਰ ਲਿਆਈ ਨਹੀਂ ਤੇਰਾ।
ਹਾਂ
ਹੁਣ ਤਾਂ ਤੇਰੀਆਂ ਫੋਟੋਆਂ ਆ ਗਈਆਂ, ਜੇ ਕਿਤੇ ਵੈਸੇ ਵੀ ਦਿਸ ਗਿਆ ਤਾਂ ਫਿਰ ਵੇਖ ਲਈ।
ਗਲਤ ਕੰਮ ਹੈ।
ਵੈਸੇ ਵੀ ਸਾਡੇ ਪਿੰਡ ਵੱਲ ਨੂੰ ਵੇਖੀ।
ਅੱਗੇ ਮੈਨੂੰ ਸੋਨੂੰ ਕਹਿ ਗਿਆ ਜਾਂਦਾ ਜੇ ਇਦਾਂ ਹੀ ਤੇ ਫਿਰ ਸਰਪੰਚ ਨੂੰ ਪੁੱਛ ਕੇ ਸਰਪੰਚ ਲੌਸਮੈਂਟ ਕਰਵਾ ਦਿੰਦਾ।
ਯਾਰ ਕਾਹਦਾ ਪਤਾ ਕੀ ਹੋਇਆ, ਮੈਂ ਗੁਰਦੁਆਰੇ ਆਇਆ, ਇਹ ਬੱਬੂ ਨਿਕਲਿਆ ਬਾਹਰ ਤੇ ਉਧਰੋਂ ਇਹਦੀ ਮਾਤਾ, ਤੇ ਮੈਂ ਵੇਖਿਆ, ਮੈਂ ਕਿਹਾ ਯਾਰ ਬੰਦਾ।